ਇਸ ਗੱਲ ਤੁਸੀਂ ਦੇਖ ਰਹੇ ਹੋ ਚੈਨਲ ਦੇਸ਼ ਹੁਨੀਆਂ ਮੈਂ ਹਾਂ ਜੀ ਸਰੁੰਦਰ ਸਿੰਧਾ ਅੱਜ ਅਸੀਂ ਪਹੁੰਚੇ ਹਾਂ ਜੀ ਐਕਸਐਮਐਲਏ ਸੰਜੇ ਤਲਵਾਰ ਦੇ ਦਫ਼ਤਰ ਜਿੱਥੇ ਕਿ ਰਾਜਾ ਬਰਿੰਗ ਜੀ ਅੱਜ ਆ ਰਹੇ ਆ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਵਾ ਆਓ ਤੁਹਾਨੂੰ ਦਿਖਾਣੇ ਆ ਤਸਵੀਰਾਂ ਰਾਜਾ ਬਲਿੰਗ ਨਾਲ ਤੁਹਾਡੀ ਗੱਲਬਾਤ ਕਰਨੇ ਆ ਤਾਂ ਮੈਂ ਤੁਹਾਡੀ ਤੋਂ ਮਾਫੀ ਮੰਗਣਾ ਹੈ ਅਗਰ ਕਿਸੇ ਕੈਮਰਾ ਸਾਥੀ ਨੇ ਕਿਸੇ ਨੂੰ ਪਿਆਰ ਨਾਲ ਕੁਝ ਕਹਿਤਾ ਜਾਂ ਨਹੀਂ ਕਹਿਤਾ ਇਹ ਰਿਚ ਇੱਕ ਦੂਜੇ ਦਾ ਫਾਲਟ ਨਹੀਂ ਹੈ ਅਸੀਂ ਸਾਰੇ ਭਾਈਚਾਰਕ ਸਾਡੀ ਸਾਰਿਆਂ ਦੀ ਸਾਂਝ ਹੈ ਔਰ মিডিਆ ਨੇ ਸਾਡਾ ਬਹੁਤ ਸਾਥ ਦਿੱਤਾ ਹੈ तमाम ਜਿਹੜਾ মিডিਆ ਇੱਥੇ ਮੌਜੂਦ ਹੈ ਔਰ ਪਹਿਲੀ ਅਰੀ ਮੈਂ ਇਹ ਵੀ ਗੱਲ ਕਹਿਣਾ ਚਾਹਣਾ ਸੰਜੇ ਜੀ ਅਕਸਰ মিডিਆ ਨੂੰ ਇਹ ਵੀ ਕਿਹਾ ਜਾਂਦਾ ਹੈ ਕਿ মিডিਆ ਬਹੁਤ ਬਲੈਕਮੇਲ ਕਰਦਾ ਹੈ ਇਧਰ ਉਧਰ ਦੀ ਗੱਲ ਕਰਦਾ ਹੈ ਲੇਕਿਨ ਆਈ ਹੈਵ ਸੀਨ ਮੋਸਟ ਆਫ ਦਾ মিডিਆ ਜਿਹੜਾ ਲੁਧਿਆਣਾ ਦਾ মিডিਆ ਛੋਟੇ ਛੋਟੇ ਚਾਹੇ ਚੈਨਲਸ ਹੈਗੇ ਆ ਉਹਨਾਂ ਨੇ ਵਿਚਾਰਿਆ ਨਹੀਂ ਸਾਨੂੰ ਕੋਈ ਬਾਇਸਨੈਸ ਨਹੀਂ ਦਿਖਾਈ ਸਾਨੂੰ ਇਹਨਾਂ ਇਲੈਕਸ਼ਨਾਂ 'ਚ ਉਹਨਾਂ ਨੇ ਤੰਗ ਪਰੇਸ਼ਾਨੀ ਕੀਤਾ 99% ਜਿਹੜੇ ਮੀਡੀਆ ਚੈਨਲ ਸੀਗੇ ਲੁਧਿਆਣੇ ਦੇ ਪਰਟੀਕੂਲਰਲੀ ਲੁਧਿਆਣੇ ਦੇ ਛੋਟੇ ਤੇ ਵੱਡੇ ਜਿਨ੍ਹਾਂ ਨੂੰ ਮੈਂ ਬਾਈਟ ਵੀ ਚੰਗੇ ਤਰੀਕੇ ਨਾਲ ਨਹੀਂ ਦੇ ਸਕਿਆ ਉਹਨਾਂ ਨੇ ਮੇਰਾ ਸਾਥ ਦਿੱਤਾ ਥੈਂਕ ਯੂ ਫਸਟ ਆਫ ਆਲ ਸਾਰੇ ਮੀਡੀਆ ਨੂੰ ਇੱਕ ਦਿਨ ਛੱਡ ਕੇ ਦੋਵਾਂ ਨੂੰ ਛੱਡ ਕੇ ਦੋਵਾਂ ਚਾਰਨ ਇੱਕ ਦੋਵਾਂ ਨੇ ਖਰਾਬ ਵੀ ਕੀਤਾ ਕਾਫੀ ਖਰਾਬ ਕੀਤਾ ਸੋ ਪਰ ਥੈਂਕ ਯੂ ਪਹਿਲਾਂ ਸਭ ਤੋਂ ਬਾਅਦ ਮੀਡੀਆ ਨੂੰ ਔਰ ਅਗਰ ਕਿਸੇ ਨੂੰ ਮੇਰੇ ਕਰਕੇ ਕੋਈ ਪਰੇਸ਼ਾਨੀ ਇਲੈਕਸ਼ਨਾਂ ਦੇ ਦਰਮਿਆਨ ਹੋਣ ਜਾਂ ਕਿਸੇ ਨੂੰ ਕੋਈ ਧੱਕਾ ਧੁੱਕਾ ਵੱਜ ਗਿਆ ਹੋਵੇ ਇਸ ਗੱਲ ਦੀ ਵੀ ਹੱਥ ਜੋੜ ਕੇ ਮੈਂ ਮਾਫੀ ਦੂਸਰੀ ਗੱਲ ਮੈਂ ਅੱਜ ਧੰਨਵਾਦ ਕਰਨਾ ਹੈ ਮੇਰਾ ਫਰਜ਼ਮੰਦਾ ਸੀਗਾ ਜ਼ਿਲ੍ਹਾ ਪ੍ਰਧਾਨ ਸਾਡੇ ਸੰਜੀਤ ਤਲਵਾਰ ਸਾਹਿਬ ਜਿਨ੍ਹਾਂ ਨੇ ਈਸਟ ਇਲਾਕੇ ਨੂੰ ਇਸ ਤਰ੍ਹਾਂ ਪਕੜ ਕੇ ਰੱਖਿਆ ਪੂਰੇ ਜ਼ਿਲ੍ਹੇ 'ਚ ਇਹਨਾਂ ਨੇ ਮੇਰੀ ਮਦਦ ਕੀਤੀ ਜਿੱਥੇ-ਜਿੱਥੇ ਕਹਿੰਦੇ ਪਰੇਸ਼ਾਨੀ ਦਿੱਕਤ ਆਉਂਦੀ ਸੀ ਕ ਫਿਰ ਮੈਂ ਸੰਜੀਤ ਤਲਵਾਰ ਨੂੰ ਉੱਥੇ ਵਰਤਦਾ ਸੀ ਮੇਰੇ ਭਰਾ ਨੂੰ ਔਰ ਮੇਰਾ ਭਰਾ ਵੀ ਚੜ੍ਹਦੀ ਕਲਾ ਨਾਲ ਮੈਨੂੰ ਕਹਿੰਦਾ ਸੀ ਪਰਵਾਹ ਨਾ ਕਰੋ ਮੈਂ ਬੈਠਾਂ ਕਰ ਦੂਣਾ ਆ ਹੋ ਗਿਆ ਕੋਈ ਨਾ ਨਹੀਂ ਔਰ ਕਿਸੇ ਦੇ ਘਰੇ ਜਾਂਤੋਂ ਮੈਨੂੰ ਇਹ ਨਹੀਂ ਕਿਹਾ ਕਿ ਫਲਾਣੇ ਦੇ ਘਰੇ ਨਹੀਂ ਜਾਣਾ ਫਲਾਣੇ ਦੇ ਘਰੇ ਨਹੀਂ ਜਾਣਾ ਖੁੱਲਾ ਬਲਕਿ ਈਸਟ ਉਹਨਾਂ ਨੇ ਇਹ ਕਿਹਾ ਤਾਂ ਵੀ ਇਹ ਗਿੱਦੜ ਵਾਈ ਆ ਤੂੰ ਆਪਦੀ ਮਰਜ਼ੀ ਕਰ ਇੱਥੇ ਜੋ ਕਰਦੇ ਸੋ ਦੈਟਸ ਦਾ ਗ੍ਰੇਟਨੈਸ ਜਿਹੜੀ ਮੇਰੇ ਭਰਾ 'ਚ ਹੈਗੀ ਆ ਔਰ ਮੇਰਾ ਖਿਆਲ ਅਸੀਂ ਥੋੜੀਆਂ ਜੀਆਂ ਵੋਟਾਂ ਇੱਥੋਂ ਘਟੇ ਬਹੁਤੀਆਂ ਜਿਆਦੇ ਵੋਟਾਂ ਨਹੀਂ ਘਟੇ ਔਰ ਅੱਜ ਮੈਂ तमाम ਕਾਉਂਸਲਰ ਸਹਿਬਾਨਾਂ ਦਾ ਜਿਹੜੇ ਮੇਨ ਮੇਨ ਵਰਕਰ ਸਾਥੀ ਨੇ ਇਸਟ ਦੇ ਕਿਉਂਕਿ ਅੱਜ ਕੋਈ ਪ੍ਰੋਗਰਾਮ ਨਹੀਂ ਸੀਗਾ ਸੋ ਟਾਈਮ ਸੀਗਾ ਸੋ ਅਸੀਂ ਬਣਾ ਕੇ ਉਹਨਾਂ ਦਾ ਧੰਨਵਾਦ ਕਰਨਾ ਸਿ ਆਏ ਬਹੁਤ ਸਾਰੇ ਇਸਟ ਦੇ ਜਿਹੜੇ ਕਾਉਂਸਲਰ ਨਾਨ ਕਾਉਂਸਲਰ ਲੜਨ ਵਾਲੇ ਜਾਂ ਆਮ ਕਾਂਗਰਸ ਦੇ ਵਰਕਰ ਬੂਥਾਂ ਦੇ ਸਾਡੇ ਮੰਡਲਾਂ ਦੇ ਪ੍ਰਧਾਨ ਕਮੇਟੀਆਂ ਦੇ ਮੈਂਬਰ ਉਹਨਾਂ ਨੇ ਬਹੁਤ ਸਾਰਾ ਕੰਮ ਕੀਤਾ ਔਰ ਇਹ ਨਤੀਜਾ ਇਹ ਹੋਇਆ ਕਿ ਈਸਟ 'ਚ ਸਾਡੀ ਬਹੁਤ ਸੋਹਣੀ ਪੋਜੀਸ਼ਨ ਰਹੀ ਸੋ ਅੱਜ ਮੈਂ ਮੇਰਾ ਖਿਆਲ ਲੁਧਿਆਣਾ ਦਾ ਮੈਂਬਰ ਆਫ ਪਾਰਲੀਮੈਂਟ ਬਣ ਗਿਆ ਹੁਣ ਸਾਰੇ ਮੇਰੇ ਫਰਜ਼ ਬਣਦੇ ਐ ਇਸ ਤੋਂ ਬਾਅਦ ਅਸੀਂ ਆਉਣ ਵਾਲੇ 19 ਦੇ 19 ਵਾਰਡ ਜਿਹੜੇ ਈਸਟ ਦੇ ਹੈਗੇ ਪਹਿਲਾਂ ਲੁਧਿਆਣੇ 'ਚ ਅਸੀਂ ਇਸੇ ਤਰ੍ਹਾਂ ਫੇਰੀ ਪਾਵਾਂਗੇ ਫਿਰ 19 ਦੇ 19 ਵਾਰਡਸ ਜਾ ਕੇ ਲੋਕਾਂ ਦਾ ਧੰਨਵਾਦ ਕਰਾਂਗੇ ਬਾਈ ਦ ਟਾਈਮ ਅਸੀਂ ਆਪਦਾ ਦਫ਼ਤਰ ਕਾਰ्यालय ਘਾਰ ਚੰਗੇ ਤਰੀਕੇ ਨਾਲ ਉਹਨੂੰ ਮੇਨਟੇਨ ਕਰ ਲਾਂਗੇ ਜਿੱਥੇ ਫਿਰ ਲੋਕਾਂ ਦੀਆਂ ਦੁੱਖ ਤਕਲੀਫਾਂ ਤੇ ਲੋਕ ਸਾਨੂੰ ਆ ਕੇ ਵੀ ਮਿਲ ਸਕਦੇ ਆ ਸੋ ਬਹੁਤ ਵੱਡੀ ਜਿੱਤ ਪ੍ਰਾਪਤ ਹੋਈ ਹੈ ਔਰ ਬਹੁਤ ਵੱਡਾ ਸਨੇਹਾ ਮੈਂ ਸਮਝਦਾ ਕਿ ਪੰਜਾਬ ਦੇ ਲੋਕਾਂ ਨੇ ਦਿੱਤਾ ਖਾਸ ਕਰਕੇ ਉਹਨਾਂ ਲੋਕਾਂ ਦੇ ਖਿਲਾਫ ਜਿਹੜੇ ਟਰਨ ਕੋਟ ਸੀਗੇ ਜਿਹੜੇ ਪਾਰਟੀਆਂ ਛੱਡ ਛੱਡ ਕੇ ਚਲੇ ਗਏ ਨੇ ਸੋ ਪਰ ਫਿਰ ਵੀ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਬਹੁਤ ਝੂਠੀਆਂ افਵਾਵਾਂ ਦਾ ਬਾਜ਼ਾਰ ਗਰਮ ਰਿਹਾ ਬਹੁਤ ਗੰਦੀ ਰਾਜਨੀਤੀ ਕੁਝ ਲੋਕਾਂ ਦੁਆਰਾ ਕੀਤੀ ਗਈ ਰਾਜਾ ਸਰੈਂਡਰ ਕਰ ਗਿਆ ਰਾਜ ਨੇ ਈਸਟ ਦੇ ਵਿੱਚ ਕਿਸੇ ਨੂੰ ਹੋਰ ਇਨਚਾਰਜ ਲਾਤਾ ਸੋ ਇਸ ਤਰ੍ਹਾਂ ਦੀ ਛੋਟੇ ਲੈਵਲ ਦੀ ਰਾਜਨੀਤੀ ਬਹੁਤ ਸਾਰੇ ਸਾਥੀਆਂ ਨੇ ਕੀਤੀ ਪਰ ਕਿਸੇ ਨੂੰ ਇਸ ਗੱਲ ਦਾ ਕੋਈ ਫਰਕ ਨਹੀਂ ਪਿਆ ਅੱਜ ਬਹੁਤ ਚੰਗੇ ਮਾਰਜਨ ਦੇ ਨਾਲ ਅਸੀਂ ਲੁਧਿਆਣਾ ਪਾਰਲੀਮੈਂਟ ਜਿੱਤੇ ਲੋਕਾਂ ਨੇ ਇਹ ਦੱਸਦਾ ਕਿ ਰਾਜਾ ਵੜਿੰਗ ਬਾਹਰ ਲਾਣੀ ਹੈ ਰਾਜਾ ਵੜਿੰਗ ਲੁਧਿਆਣਾ ਦਾ ਹੈ ਔਰ ਮੈਂ ਇਹਨੂੰ ਲੋਕ ਕਹਿੰਦੇ ਸੀ ਰਾਜਾ ਇੱਕ ਤਰੀਕ ਤੋਂ ਬਾਅਦ ਦਿਖਣਾ ਨਹੀਂ ਹੈ ਮੈਨੂੰ ਲੱਗਦਾ ਮੇਰੇ ਵਿਰੋਧੀ ਨਹੀਂ ਦਿਖਨੇ ਇਸੋ ਬਾਤ बाबा सुख रखे असी लोगों के तरह रवों हर वार्ड नब्बे व्ड वार है नब्बे ट टोटल बानवे के बानवे वार्डा राजा जाकर धनवाद करेगा मैं मेरी वाइफ और असी कारपोरेशन जोड़ा है जिमें पार्लियामेंट की चोन लड़ी है इसे इस तरह कारपोरेशन चोना लड़ा और सारिये दबारा फिर कारपोरेशन अंक कब्जा करा जिता और मेरी बेनती है मेरे विरोधिया ने ਪਿਆਰ ਨਾਲ ਤਾਂ ਲੋਕਾਂ ਨੂੰ ਵੱਡ ਲੋਏ ਪੰਜਾਬ ਦੇ ਲੋਗ ਹੈ ਜਿਹੜਾ ਡਰੋਂ ਤੇ ਧਮਕਾਉਣ ਦੀ ਰਾਜਨੀਤੀ ਹੈ ਕੁਝ ਐਮਐਲਏ ਸਹਿबान ਕਰ ਰਹੇ ਨੇ ਔਰ ਕੁਝ ਸਾਥੀ ਕਰਦੇ ਨੇ ਬੀਜੇਪੀ ਵਾਲੇ ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਪੰਜਾਬ ਨੂੰ ਇਦਾਂ ਨਹੀਂ ਜਿੱਤਿਆ ਜਾ ਸਕਦਾ ਪੰਜਾਬ ਨੂੰ ਗੱਲ ਆਖ ਕੇ ਜਿੱਤਿਆ ਜਾ ਸਕਦਾ ਡਰਾ ਕੇ ਨਹੀਂ ਜਿੱਤਿਆ ਜਾ ਸਕਦਾ ਪੁਲਿਸ ਤੇ ਡੰਡੇ ਨਾਲ ਨਹੀਂ ਜਿੱਤਿਆ ਜਾ ਸਕਦਾ ਉਹਰਾ ਸਨੇਹਾ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਦਿੱਤਾ 13 ਸੀਟਾਂ ਤੁਸੀਂ ਕਹਿੰਦੇ ਸਤਾ ਸਰਕਾਰ ਚ ਸਭ ਤੋਂ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਕਾਂਗਰਸ ਪਾਰਟੀ ਉੱਭਰੀ ਹੈ ਨਾਸੀ ਸੈਂਟਰ ਚਾ ਨਾਸੀ ਪੰਜਾਬ ਚ ਸੋ ਤਾਕਤ ਦਾ ਚੋਰ ਨਾ ਅਜਮਾਓ ਨਾ ਦਿਖਾਓ ਪਿਆਰ ਨਾਲ ਲੋਕਾਂ ਨੂੰ ਗਲਵਕੜੀ ਪਾਉਂਗੇ ਤਾਂ ਤੁਸੀਂ ਸ਼ਾਇਦ ਕੁਝ ਹਾਸਲ ਕਰ ਸਕਦੇ ਹੋ ਨਹੀਂ ਨਹੀਂ ਕੁਝ ਹਾਸਲ ਹੋਏਗਾ ਦਿਲ ਦੀਆਂ ਗਹਿਰਾਂ ਗਾ ਚੋ ਸੰਜੇ ਦਾ ਮੇਰੇ ਭਰਾ ਦਾ ਬਹੁਤ ਧੰਨਵਾਦ ਇਸ ਬੰਦੇ ਨੇ ਆਪਦੇ ਭਰਾਵਾਂ ਵਾਲਾ ਸਖੇ ਭਰਾਵਾਂ ਵਾਲਾ ਫਰਜ਼ ਨਿਭਾਇਆ ਹੈ ਔਰ ਆਸ ਕਰਦੇ ਹਾਂ ਕਿ ਅਸੀਂ ਆਉਣ ਵਾਲੇ ਸਮੇਂ ਚ ਵੀ ਇਸੇ ਤਰ੍ਹਾਂ ਭਰਾ ਬਣ ਕੇ ਅਸੀਂ ਸੇਵਾ ਕਰਦੇ ਰਵਾਂਗੇ। ਔਰ ਦੁਬਾਰਾ ਫੇਰ ਲੋਹਿਆਣੇ ਦੇ ਲੋਕਾਂ ਦਾ ਪੰਜਾਬ ਦੇ ਲੋਕਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਰ ਜੀ ਫਿਰ ਤੁਸੀਂ ਲੋਹਿਆਣੇ ਤੋਂ ਜਿੱਤੇ ਹੋ ਵਿੱਚ what is at your first top most priority? ਮੇਰੇ ਕੋਈ ਹੈ। not there are not only single ਇੱਕ ਨਹੀਂ ਹੈ ਕੋਈ top most <laughs> priority there are uh, so many things ਜਿਹੜੀਆਂ ਮੇਰੀਆਂ top most <laughs> priority ਤੇ ਹੈਗੀਆਂ but let me settle down there is already I have a uh, given my uh, uh, drive it ਨਾਮ ਤੇ ਵਿਜ਼ਨ ਡਾਕੂਮੈਂਟ ਸੋ इवन दैट ਡਾਕੂਮੈਂਟ ਇਜ਼ ਵੈਰੀ ਮਚ ਓਪਨ ਹਜੇ ਵੀ ਖੁੱਲਾ ਹੈਗਾ ਬਹੁਤ ਸਾਰੇ ਲੋਕਾਂ ਦੇ ਉਰੇ ਸੁਝਾਅ ਆਏ ਨੇ ਹੁਣ ਅਸੀਂ ਸਲੋਲੀ ਸਲੋਲੀ ਆਫਟਰ ਦਿਸ ਆਫਿਸ ਆਫ ਦਾ ਚਲਾਨ ਤੋਂ ਬਾਅਦ ਫਿਰ ਅਸੀਂ ਦੌਰਾ ਕਰਨ ਤੋਂ ਬਾਅਦ ਬਹੁਤ ਸਾਰੀਆਂ ਇੰਪੋਰਟੈਂਟ ਇਸ਼ੂਸ ਸੇ ਉਤੇ ਹੋਰ ਵੀ ਜਿਹੜੀਆਂ ਰਹਿ ਗਈਆਂ ਗੱਲ ਕਰਾਂਗੇ ਬਟ 100% ਪ੍ਰਾਇੋਰਟੀ ਬੇਸਿਸ ਦੇ ਜਿਹੜੇ ਕੰਮ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਅਸੀਂ ਦੱਸਾਂਗੇ ਐਂਡ ਵੀਲ ਸਟਾਰਟ ਵਿਥਿਨ ਅ ਮੰਥਰ ਸੋ ਪਹਿਲੇ ਮਹੀਨੇ ਹੀ ਅਸੀਂ ਕਰਾਂ ਸਰ ਆਪਰੇਸ਼ਨ ਬਲੋਸਟਾ ਦੀ ਵਰਸਿ ਤੇ ਅਮਨੇ ਸਾਚ ਨਾਰੇ ਲੱਗਨੇ ਖਾਸ ਕਰ ਸਮਰਤਾਤ ਪੰਜਾਬ ਤੁਹਾਨੂੰ ਪਤਾ ਕੀ ਹੋਇਆ ਹੈ ਜੋ ਜਿਤਨੇ ਦੋ ਪੰਨ ਸਮਝਦੇ ਹਨ ਸਾਹਿਬ ਆਦੂ ਜਨਾ ਕੀ ਹੋਇਆ ਦੇਖੋ ਅਸੀਂ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੱਲੂ ਕਾਰੇ ਕਰਕੇ ਆਖਿਆ ਸੀ ਕਿ ਕਿਸੇ ਇੱਕ ਪ੍ਰਕਾਰ ਦਾ ਕੋਈ ਜਸ਼ਨ ਨਾ ਬਣਾਇਆ ਜਾਵੇ ਬਤੌਰ ਸਿੱਖ ਹਾਲਕਿ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਬਹੁਤ ਵਾਰੀ ਸੰਗੋਸ਼ ਤਲਬ ਕਰ ਲੈਂਦੀ ਹੈ ਬਿਨਾ ਵਜਾ ਤੋਂ ਬਲਬਤੌਰ ਸਿੱਖ ਹਰ ਇੱਕ ਸਿੱਖ ਦਾ ਫਰਜ ਬੰਦਾ ਹੈ ਕਿ ਕੋਈ ਨਾ ਕੋਈ ਜਿਹੜਾ ਸਨੇਹਾ ਹੁੰਦਾ ਉਹ ਤੇ ਅਸੀਂ ਆਪ ਦਾ ਫਰਜ ਨਿਭਾਈਏ ਅਸੀਂ ਕਿਹਾ ਸੀਗਾ ਕਿ ਅਸੀਂ 6 ਤਰੀਕ ਤੋਂ ਬਾਅਦ ਆਪਦਾ ਜਿਹੜਾ ਰੋਡ ਸ਼ੋਅ ਪਲਾਨ ਕਰਾਂਗੇ ਜਾਂ ਜਸ਼ਨ ਮਨਾਵਾਂਗੇ ਲੇਕਿਨ ਮੈਨੂੰ ਲੱਗਦਾ ਕਿ ਖਾਲਿਸਤਾਨ ਦਾ ਦਾਰਾ ਹਿੰਦੁਸਤਾਨ ਦੇ ਵਿੱਚ ਜਾਇਜ਼ ਗੱਲ ਨਹੀਂ ਹੈ ਵੀ ਸਟੈਂਡ ਬਾਈ ਇੰਡੀਆ ਵੀ ਸਟੈਂਡ ਬਾਈ ਹਿੰਦੁਸਤਾਨ ਔਰ ਜਿੱਥੇ ਹਿੰਦੋਸਤਾਨ ਦੀ ਗੱਲ ਹੋਏਗੀ ਜੇ ਕੋਈ ਹਿੰਦੋਸਤਾਨ ਨੂੰ ਢਾ ਲਾਉਣ ਦੀ ਗੱਲ ਹੋਏਗੀ ਤਾਂ ਰਾਜਾ ਵੜਿੰਗਾ ਦੀ ਚਾਂਦ ਦੀ ਬਾਜੀ ਵੀ ਲਾ ਦੇਗਾ ਲੇਕਿਨ ਹਿੰਦੁਸਤਾਨ ਜਿੰਦਾਬਾਦ ਨਾਰਾ ਹਮੇਸ਼ਾ ਸਰ ਤੁਸੀਂ ਕਿਹਾ ਮੈਂ ਮੁਹੱਬਤ ਦੀ ਦੁਕਾਨ ਖੋਲਣ ਆਇਆ ਆਖੀਰਲੇ ਦਿਨ ਅਸ਼ੋਕ ਪ੍ਰੇਸ਼ਰ ਪੱਪੀ ਦੇ ਬਿਲਟ ਨੇ ਜੋ ਪ੍ਰੋਪਾਗੈਂਡਾ ਕੀਤਾ ਹੂੰ ਤੁਹਾਡੇ ਵੱਲੋਂ ਵੈਂਡੇਟਾ ਪੋਲਿਟਿਕਸ ਜਾਂ ਬਦਲਾ ਖੋਣ ਦੀ ਰਾਣੀ ਕਰਨੀ ਕੀਤੀ ਜਾਏਗੀ ਬਚਕਾਨਾ ਹਰਕਤਾ ਕੋਈ ਗੱਲ ਨਹੀਂ ਹੁਣ ਇਹ ਛੱਡ ਦਿਓ ਉਹਨਾਂ ਨੂੰ ਪਤਾ ਲੱਗ ਗਿਆ ਲੋਕਾਂ ਨੂੰ ਪਤਾ ਲੱਗ ਗਿਆ ਕਿ ਕਿਹੜਾ ਸਮਰਥਨ ਰਾਜਾ ਵੜੇ ਦੇ ਵਿੱਚ ਸਰ ਲੁਧਿਆਣਾ ਨਾਰਥ ਸੈਂਟਰ ਐਂਡ ਵੈਸਟ ਜਿਹਦੇ ਵਿੱਚ ਤੁਹਾਨੂੰ 22000 17000 ਐਂਡ 14000 ਰਿਸਪੈਕਟਿਵਲੀ ਜਿਹੜਾ ਤੁਸੀਂ ਪਿੱਛੇ ਰਹੇ ਹੋ ਲੀਡ ਤੋਂ ਹੁਣ ਅੱਗੇ ਲੋਕਲ ਬਾਡੀਜ਼ ਦੇ ਵਿੱਚ ਤੁਸੀਂ ਇਸ ਨੂੰ ਗਲ ਬੈਂਕ ਕਵਰ ਆਈ ਥਿੰਕ ਆਈ ਥਿੰਕ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ ਲੋਕਾਂ ਨੂੰ ਰਾਮ ਮੰਦਰ ਜੀ ਦੇ ਨਾਮ ਤੇ ਕਹਿੰਦੇ 3 ਲੱਖ ਪੈਕੇਟ ਪ੍ਰਸ਼ਾਦ ਦਾ ਵੰਡਿਆ ਦੇ ਸਰ ਇਹ ਅਯੁੱਧਿਆ ਤੋਂ ਆਇਆ ਰਾਮੰਦਰ ਜੀ ਦੇ ਲਾਸਟ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਝੰਡੇ ਲਾਏ ਗਏ ਹਾਲਾਂਕਿ ਉਹ ਬੇਅਦਬੀ ਸੀਗੀ RAM JI RAM BHAGWAN ਜੀ ਦੇ ਉਹ ਝੰਡੇ ਉਸ ਤੋਂ ਬਾਅਦ ਅਸੀਂ ਦੇਖੇ ਕੂੜੇ ਦੇ ਕੰਕਰ ਦੇ ਢੇਰਾਂ 'ਚ ਇੱਧਰ ਉੱਧਰ ਚੱਕੇ ਵੀ ਸਾਡੇ ਲੋਕਾਂ ਨੇ ਮਾਫੀ ਵੀ ਮੰਗੀ ਭਗਵਾਨ RAM JI ਤੋਂ ਕਿ ਇਸ ਤਰ੍ਹਾਂ ਆਪ ਦੀ ਆਪ ਦੀ ਵੋਟਾਂ ਲੈਣ ਦੇ ਖਾਤਰ ਤੁਸੀਂ ਜਗ੍ਹਾ-ਜਗ੍ਹਾ ਤੇ ਕਿਸੇ ਚੌਕ 'ਚ ਕਿਸੇ ਫੁੱਲਾਂ ਦੇ ਗੁਲਦਸੇ 'ਚ RAM JI ਦਾ ਫੋਟੋ ਵਾਲਾ ਉਹਨਾਂ ਦੇ ਤੁਸੀਂ ਰਾਮ ਭਗਵਾਨ ਜੀ ਦਾ ਚੱਟਾ ਲਾ ਦਿੱਤਾ ਗਿਆ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ ਲੇਕਿਨ ਉਹ ਨਾਲ ਸਨੇਹਾ ਅਯੋਧਿਆ ਦੇ ਲੋਕਾਂ ਨੇ ਦਿੱਤਾ ਕਿਉਂਕਿ ਉੱਥੇ ਉਹ ਪਹਿਲਾ ਆਈਸੀ ਵੇਵ ਇੱਥੇ ਬਾਅਦ ਚਾਈ ਥੋੜਾ ਜਿਹਾ ਹਜੇ ਪੰਜਾਬ ਦੇ ਲੋਕਾਂ ਨੂੰ ਮੇਰੇ ਖਿਆਲ ਸਮੇਂ ਸਿਰ ਉਨੀ ਉਰੇ ਬਾਰੇ ਪਤਾ ਨਹੀਂ ਲੱਗ ਸਕਿਆ ਅਯੋਧਿਆ ਦੇ ਵਿੱਚ ਕਾਂਗਰਸ ਪਾਰਟੀ ਜਿੱਤ ਗਈ ਹੈ ਬੀਜੇਪੀ ਚੋਣ ਅਯੋਧਿਆ ਚ ਹਾਰ ਗਈ ਹੈ ਇੱਕ ਸਨੇਹਾ ਰਾਮ ਜੀ ਨੇ ਸਨੇਹਾ ਦਿੱਤਾ ਰਾਮ ਭਗਵਾਨ ਨੇ ਕਿ ਮੈਂ ਕਿਸੇ ਵਿਅਕਤੀ ਵਿਸ਼ੇਸ਼ ਦਾ ਨਹੀਂ ਹਾਂ ਮੈਂ ਕਿਸੇ ਪਾਰਟੀ ਦਾ ਨਹੀਂ ਹਾਂ ਸੋ ਇਸ ਕਰਕੇ ਇਹ ਤਿੰਨ ਕੌਂਸਟੈਂਸੀ ਦੇ ਜਿਹੜੇ ਲੋਕ ਸੀ ਉਹਨਾਂ ਨੂੰ ਮੰਦਰਾ ਦੇ ਵਿੱਚੋਂ ਪ੍ਰਸ਼ਾਦ ਔਰ ਇਸ ਤਰ੍ਹਾਂ ਦੀ ਪੋਲਰਾਈਜੇਸ਼ਨ ਕਰਨ ਦੀ ਕੋਸ਼ਿਸ਼ ਕੀਤੀ ਗਈ ਬਟ ਆਈ ਡੋਨਟ ਥਿੰਕ ਸੋ ਕਿ ਉਹ ਪੋਲਰਾਈਜੇਸ਼ਨ ਉਹ ਇੱਕ ਦਿਨ ਹੋ ਗਈ ਹੈ ਨੈਕਸਟ ਡੇ ਦੇ ਆਰ ਆਲ ਆਫ them ਦੇ ਆਰ ਸੇਇੰਗ ਕਿ ਇਹ ਸਾਥੋਂ ਗਲਤ ਹੋਇਆ ਐਂਡ ਐਂਡ ਅਸੀਂ ਇਹਨਾਂ ਸੀਟਾਂ ਦੇ ਉੱਤੇ ਤੁਸੀਂ ਦੇਖੋਗੇ ਕੌਂਸਲਰ ਦੇ ਜਦੋਂ ਚੋਣਾਂ ਹੋਣਗੇ ਉੱਥੇ ਜਿੱਤ ਪ੍ਰਾਪਤ ਕਰਾਂ ਸਰ ਇੱਕ ਕਹਿੰਦੇ ਆਰਾਮ ਨਾ ਤੁਹਾਨੂੰ ਲਾਏ ਆਰਾਮ ਬ੍ਰਾਮ ਜੀ ਨੇ ਦੱਸਦਾ ਕਿ ਮੇਰੇ ਕੋ ਆਉਂ ਕੋ ਲਾਏ ਹਮ ਉਨ ਕੋ ਲਾਏ ਹਮ ਰਾਮ ਕੋ ਲਾਏ ਹੈ ਯਾ ਰਾਮ ਜੀ ਸਾਹਿਬ ਆਉ ਇੱਕ ਕਨਿਆ ਨਾਮ ਦਾ ਇੱਕ ਜਿਹੜਾ ਸਿੰਗਰ ਸੀ ਉਹਨੇ ਬੜਾ ਲੋਕਾਂ ਨੂੰ ਗੁੰਮਰਾਹ ਕੀਤਾ ਇਹੋ ਜਿਹੇ ਲੋਕਾਂ ਨੇ ਤੇ ਵੀ ਮੈਨੂੰ ਲੱਗਦਾ ਕਿ ਬੰਦਾ ਮੁਕੰਮਲ ਜਿਹੜੀ ਹੈ ਕਾਰਵਾਈ ਹੋਣੀ ਚਾਹੀਦੀ ਹੈ ਦੇ ਸ਼ੁੱਡ ਨਾਟ ਡੂ ਥੈਟ ਜਿਸ ਤਰੀਕੇ ਦੇ ਨਾਲ ਲੋਕਾਂ ਨੂੰ ਇਸ ਤਰ੍ਹਾਂ ਕਹਿਣਾ ਔਰ ਕਿਸੇ ਵਿਅਕਤੀ ਔਰ ਕਿਸੇ ਇੱਕ ਧਰਮ ਬਾਰੇ ਕੁਝ ਗਲਤ ਗੱਲ ਕਹਿਣੀ ਉਹ ਜਾਇਜ਼ ਨਹੀਂ ਹੈ ਸਾਨੂੰ ਸਾਰੇ ਧਰਮ ਨਾਲ ਇਕੁਅਲ ਪਿਆਰ ਹੈਗਾ ਇੱਕੋ ਜਿਹਾ ਹਾਂ ਨਹੀਂ ਨਹੀਂ ਕੀਤਾ ਮੈਂ ਤਾਂ ਕਹਿਣਾ ਯਾਰ ਉਹ ਉਸ ਟਾਈਮ ਤੁਹਾਡੇ ਚਿਹਰੇ ਤੇ ਖੁਸ਼ੀ ਦਾ ਮੋਹ ਨੋ ਨੋ ਦੇਖੋ ਗੱਲ ਇਹ ਹੈ ਕਿਸੇ ਦਾ ਵਿਆਹ ਚੱਲ ਰਿਹਾ ਉੱਥੇ ਰਾਜਾ ਵੜਿੰਗ ਨੇ ਖੁਸ਼ੀ ਦਿਖਾਣੀ ਰਾਜਾ ਵੜਿੰਗ ਨੇ ਕਿਸੇ ਦੇ ਵਿਆਹ ਦੇ ਵਿੱਚ ਖੁਸ਼ੀ ਹੋ ਰਹੀ ਹੈ ਉੱਥੇ ਕੋਈ ਵਿਗੜ ਨਹੀਂ ਪਾਉਣਾ ਮੇਰਾ ਫਰਜ਼ ਮੰਨਦਾ ਹੈ ਬਟ ਹਾਂ ਚੰਗੇ ਬਹੁਤ ਸਾਰੇ ਗੀਤ ਗਾਨ ਗਾਰੇ ਸੀ ਸ਼ਬਦ ਗਾਨੇ ਸੀ ਕੋਈ ਇਤਰਾਜ਼ ਨਹੀਂ ਪਰ ਜਦੋਂ ਤੁਸੀਂ ਕਿਸੇ ਪਾਰਟਿਕੂਲਰਲੀ ਕਿਸੇ ਧਰਮ ਬਾਰੇ ਕੁਝ ਕਹੋਗੇ ਹੂ ਆਰ ਯੂ ਟੂ ਸੇ ਐਨੀਥਿੰਗ ਅਬਾਊਟ ਐਨੀ ਧਰਮ ਤੁਸੀਂ ਕੱਲ ਪੈਦਾ ਹੋਇਆ ਕੋਈ ਵਿਅਕਤੀ ਅਗਰ ਕਿਸੇ ਧਰਮ ਦੇ ਬਾਰੇ ਕੁਝ ਕਹਿਲ ਕਰੇਗਾ ਉਹ ਰਾਜਾ ਬੜੀ ਨਹੀਂ ਬਰਦਾਸ਼ਤ ਨਹੀਂ ਆਦਰਵਾਈਜ਼ ਕਨਈਆ ਮਿੱਤਲ ਇਜ਼ ਓਪਨ ਟੂ ਸਿੰਗ ਅ Song ਜਿੱਥੇ ਮਰਜੀ ਗਾਣੇ ਗਾਵੇ ਮੈਂ ਤਾਂ ਹੱਤਾ ਵੀ ਖੁਸ਼ ਹੋ ਰਿਹਾ ਸੀ ਕਿ ਆਦਰਨੀਆ ਰਵਨੀਤ ਸਿੰਘ ਬਿੱਟੂ ਜੀ ਨੇ ਆਪਦੀ ਪੱਗ ਪੰਜ ਵਾਰ ਕਨਿਆ ਮਿੱਕਲ ਜੀ ਦੇ ਪੈਰਾਂ ਚ ਰੱਖਤੀ ਹੈ ਸਰਦਾਰਾਂ ਦੀ ਪੱਗ ਜਿਹੜੇ ਆਪਾਂ ਨੂੰ ਕਹਿੰਦੇ ਆ ਸਿਰ ਦਾ ਤਾਜ ਪੰਜ ਵਾਰ ਉਹ ਇੱਕ ਕਲਾਕਾਰ ਹੈ ਭਗਵਾਨ ਨਹੀਂ ਹੈ ਤੁਸੀਂ ਇਹ ਵੀ ਉਹ ਕਲਾਕਾਰ ਹੈ ਭਗਵਾਨ ਨਹੀਂ ਹੈ ਹਜ਼ਾਰਾਂ ਕਲਾਕਾਰ ਨੇ ਜਿਹੜੇ ਮਾਤਾ ਰਾਣੀ ਦੇ ਜੋ ਸਾਡੇ ਗੁਰੂਆਂ ਦੇ ਸ਼ਬਦ ਗਾਉਂਦੇ ਨੇ ਇਹਦਾ ਮਤਲਬ ਉਹਨਾਂ ਦੇ ਪੈਰਾਂ ਦੇ ਵਿੱਚ ਤੇ ਉਮਰ ਚ ਵੀ ਛੋਟਾ ਹੈ ਪੂਰੇ ਪੈਰਾ ਚ ਪੱਗ ਰੱਖਦੇ ਨਹੀਂ ਮੈਂ ਸਮਝਦਾ ਕਿ ਇਸ ਤੋਂ ਵੱਧ ਮੈਂ ਤਾਂ ਤਦ ਵੀ ਖੁਸ਼ ਹੋ ਰਿਹਾ ਸੀ ਕਿ ਮੈਂ ਹੁਣ ਜਾ ਕੇ ਬਿੱਟੂ ਜੀ ਨੂੰ ਫੜ ਲੈਂਦਾ ਵੀ ਪੱਗ ਕਿਉਂ ਰੱਖਦਾ ਇਹ ਉਰੀ ਕਿਦਰ ਤਾ ਵੀ ਤੂੰ ਪੱਗ ਰੱਖ ਰਿਹਾ ਕਿਸੇ ਦੇ ਚਰਨ ਵਿੱਚ ਪੱਗ ਰਾਮ ਭਗਵਾਨ ਦੇ ਚਰਨਾਂ ਚ ਰੱਖੀ ਜਾ ਸਕਦਾ ਮੱਥਾ ਟੇਕਿਆ ਜਾ ਸਕਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਚ ਮੱਥਾ ਟੇਕਿਆ ਜਾ ਸਕਦਾ ਇੱਕ ਆਮ ਇੱਕ ਨੌਜਵਾਨ ਲੜਕਾ ਜਿਹੜਾ ਇੱਕ ਚੰਗਾ ਗੀਤਕਾਰ ਹੈ ਸੰਗੀਤਕਾਰ ਹੈ ਸਰ ਇਸ ਦਾ ਉਸ ਫਿਚਰ ਸੈਂਟਰ ਦੇ ਵਿੱਚ ਹੁਣ ਐਨਡੀਏ ਲਾਈਕਲੀ ਟੂ ਫਾਰਮ ਗਵਰਨਮੈਂਟ ਕੀ ਚੈਲੰਜੇਸ ਤੁਸੀਂ ਐਕਸਪੈਕਟ ਕਰਦੇ ਹੋ ਸਰ ਅਸੀਂ ਤਾਂ ਅਸੀਂ ਪਹਿਲਾਂ ਕਹਿੰਦੇ ਸੀ ਕਿ ਦੇਸ਼ ਦੇ ਸੰਵਿਧਾਨ ਨੂੰ ਖਤਰਾ ਹੈ ਹੁਣ ਮੈਨੂੰ ਲੱਗਦਾ ਕਿ ਮжоਰਿਟੀ ਕਾਫੀ ਸਾਨੂੰ ਲੋਕਾਂ ਨੂੰ ਮਿਲੀ ਹੈ ਬਹੁਤ ਸਾਰੀਆਂ ਜਿਹੜੀਆਂ ਏਜੰਸੀਜ਼ ਹੈ ਜਿਨ੍ਹਾਂ ਦੇ ਉੱਤੇ ਕਬਜ਼ਾ ਹੈ ਅਸੀਂ ਉੱਥੇ ਲੜਾਈ ਲੜਾਂਗੇ ਚੈਲੰਜੇਸ ਤਾਂ ਹੈਗੀ ਹੈ ਨੈਚੁਰਲੀ ਇਕ ਐਸਾ ਵਿਅਕਤੀ ਦੇਸ਼ ਦੇ ਪ੍ਰਧਾਨ ਮੰਤਰੀ ਬਣ ਜਾ ਰਹੇ ਨੇ ਜਿਨ੍ਹਾਂ ਨੇ ਮੈਨੂੰ ਲੱਗਦਾ ਹੈ ਖਾਸ ਕਰਕੇ ਪੰਜਾਬ ਦੇ ਨਾਲ ਤਾਂ ਬਿਲਕੁਲ ਨਾਤਾ ਹੀ ਤੋੜਿਆ ਹੋਇਆ ਸੋ ਬਹੁਤ ਸਾਰੇ ਚੈਲੰਜਸ ਹੈਗੇ ਬਟ ਵੀ ਵਿਲ ਫਾਈਟ No problem ਅਸੀਂ ਬਣਾਂਗੇ ਜਿੱਥੇ ਜਿੱਤੇ ਕਹਿੰਦੇ ਟੌਰਚਰ ਪਿਆ ਗੁੱਡੀਆਂ ਘਿਸ ਜਾਂਦੀਆਂ ਹੁਣ ਐਤ ਕੀ ਲੁਧਿਆਣੇ ਤੋਂ ਗੁੱਡੀ ਘਿਸੀ ਮੇਰੀ ਗੁੱਡੀਆਂ ਤਾਂ ਕੇਸੀਆਂ ਨਹੀਂ ਮੈਂ ਘਸਾ ਦਿੰਨੇ ਠੀਕ ਹੈ ਥੈਂਕ ਯੂ